ਸਤਿਗੁਰੂ ਜੀ, ਜੋ ਤੈਨੂੰ ਭਾ ਜਾਏ, ਜੋ ਤੈਨੂੰ ਚੰਗਾ ਲੱਗਦਾ ਹੈ, ਜੋ ਤੈਨੂੰ ਚੰਗਾ ਲੱਗਦਾ, ਜੋ ਤੈਨੂੰ ਭਾ ਜਾਏ, ਉਹੀ ਗਿਆਨ ਚੰਗਾ ਹੈ, ਉਹੀ ਸਮਾਧੀ ਚੰਗੀ ਹੈ। ਤੇਰੀ ਸਿਫਤ ਸਲਾਹ ਕਰਨ ਵਾਲੇ ਵੀ ਤੇਰੀ ਰਜ਼ਾ ਵਿੱਚ, ਔਰ ਤੈਨੂੰ ਜਿਹੜੇ ਭਾ ਜਾਂਦੇ ਨੇ ਉਹਨਾਂ ਨੂੰ ਤੂੰ ਗਿਆਨ ਦੀ ਦਾਤ ਬਖਸ਼ਦਾ, ਉਹਨਾਂ ਨੂੰ ਤੂੰ ਧਿਆਨ ਦੀ ਦਾਤ ਬਖਸ਼ਦਾ, ਸਮਾਧੀ ਬਖਸ਼ਦਾ। ਕਿਉਂਕਿ ਗਿਆਨ ਹਾਸਲ ਕਰਨ ਵਿੱਚ ਵੀ ਸਾਡਾ ਜ਼ੋਰ ਨਹੀਂ ਤੇ ਧਿਆਨ ਲਾਉਣ ਵਿੱਚ ਵੀ ਸਾਡਾ ਕੋਈ ਜ਼ੋਰ ਨਹੀਂ। ਤੁਸੀਂ ਪੜ੍ਹਦੇ ਹੋ ਜਪਜੀ ਸਾਹਿਬ, ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਜ਼ੋਰ ਨਾ ਜੀਵਨ ਮਰਨ ਨਾ ਜ਼ੋਰ, ਜ਼ੋਰ ਨਾ ਰਾਜ ਮਾਲ ਮਨ ਸੋਰ, ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਜ਼ੋਰ ਨਾ ਜੁਗਤੀ ਛੁੱਟੈ ਸੰਸਾਰ। ਸਤਿਗੁਰੂ ਜੀ ਕਹਿੰਦੇ ਧਿਆਨ ਲਾਉਣ ਵਿੱਚ, ਸੁਰਤ ਜੋੜਨ ਵਿੱਚ ਵੀ ਸਾਡਾ ਕੋਈ ਜ਼ੋਰ ਨਹੀਂ, ਗਿਆਨ ਹਾਸਲ ਕਰਨ ਵਿੱਚ ਵੀ ਸਾਡਾ ਕੋਈ ਜ਼ੋਰ ਨਹੀਂ। ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਸਾਡਾ ਕੋਈ ਜ਼ੋਰ ਨਹੀਂ, ਨਾ ਗਿਆਨ ਹਾਸਲ ਕਰਨ ਚ, ਨਾ ਸੁਰਤ ਜੋੜਨ ਚ, ਧਿਆਨ ਲਾਉਣ ਚ। ਸਤਿਗੁਰੂ ਜੇ ਗਿਆਨ ਹਾਸਲ ਹੋ ਰਿਹਾ ਤੇ ਤੇਰੀ ਦਇਆ ਦੇ ਸਦਕਾ ਹੈ, ਤੇਰੀ ਕਿਰਪਾ ਹੈ, ਤੇਰੀ ਰਹਿਮਤ ਹੈ ਕਿ ਤੂੰ ਗਿਆਨ ਪ੍ਰਦਾਨ ਕਰ। ਔਰ ਜੇ ਸਮਾਧੀ ਹੈ, ਧਿਆਨ ਹੈ, ਤੇ ਧਿਆਨ ਵੀ ਤੇਰੀ ਕਿਰਪਾ ਤੋਂ ਬਿਨਾਂ ਨਹੀਂ ਲਾਇਆ ਜਾ ਸਕਦਾ। ਬੜੇ ਐਸੇ ਲੋਕ ਜਿਹੜੇ ਗਿਆਨ ਹਾਸਲ ਕਰਦੇ ਕਰਦੇ ਮਾਨਸਿਕ ਤਣਾਅ ਵਿੱਚ ਆ ਗਏ, ਮਾਨਸਿਕ ਸੰਤੁਲਨ ਜਿਹੜਾ ਸੀ ਉਹ ਖੋ ਬੈਠੇ, ਗਿਆਨੀ ਬਣਦੇ ਬਣਦੇ ਉਹ ਅਗਿਆਨੀ ਬਣ ਗਏ। ਬੜੇ ਐਸੇ ਧਿਆਨ ਧਰਤਾ ਲੋਕ ਜਿਹੜੇ ਲੰਮੀਆਂ ਲੰਮੀਆਂ ਸਮਾਧੀਆਂ ਲਾਉਂਦੇ ਸਨ, ਸੁਰਤ ਜੋੜਦੇ ਜੋੜਦੇ ਧਿਆਨੀ ਬਣਦੇ ਬਣਦੇ ਪਾਗਲ ਹੋ ਗਏ। ਗਿਆਨ ਹਾਸਲ ਕਰਦੇ ਕਰਦੇ ਲੋਕ ਅਗਿਆਨੀ ਬਣ ਗਏ। ਧਿਆਨ ਲਾਉਣ ਵਾਲੇ ਜੀਵ ਧਿਆਨ ਧਰਦੇ ਧਰਦੇ ਪਾਗਲ ਹੋ ਗਏ, ਕਿਉਂਕਿ ਉਹਦੀ ਰਜ਼ਾ ਤੋਂ ਬਿਨਾਂ ਗਿਆਨ ਵੀ ਹਾਸਲ ਨਹੀਂ ਕੀਤਾ ਜਾ ਸਕਦਾ, ਉਹਦੀ ਰਜ਼ਾ ਤੋਂ ਬਿਨਾਂ ਸੁਰਤ ਵੀ ਜੋੜੀ ਨਹੀਂ ਜਾ ਸਕਦੀ। ਜੋਰ ਨਾ ਸੁਰਤੀ ਗਿਆਨ ਵਿਚਾਰ।
ਉਸ ਮਾਲਕ ਦੀ ਕਿਰਪਾ ਦੇ ਸਦਕਾ ਹੀ ਗਿਆਨ ਹੈ ਤੇ ਧਿਆਨ ਹੈ। ਗਿਆਨੀ ਗਿਆਨ ਕਮਾਵੇ, ਧਿਆਨੀ ਧਿਆਨ ਲਾਵੇ। ਕਹਿੰਦੇ ਗਿਆਨੀਆਂ ਨੂੰ ਸਤਿਗੁਰੂ ਕਿਰਪਾ ਕਰਦਾ, ਗਿਆਨ ਦੀ ਦਾਤ ਬਖਸ਼ਦਾ, ਗਿਆਨ ਪ੍ਰਦਾਨ ਕਰਦੇ ਆ। ਤੇ ਜਿਹੜੇ ਧਿਆਨੀ ਨੇ, ਸੁਰਤ ਜੋੜਨ ਵਾਲੇ ਨੇ, ਉਹ ਇਕੱਲੇ ਸੁਰਤ ਤੱਕ ਡਿਪੈਂਡ ਨੇ। ਗਿਆਨੀ ਹੋ ਸਕਦਾ ਹੈ ਬੜਾ ਵੱਡਾ ਗਿਆਨੀ ਹੋਵੇ, ਪਰ ਸੁਰਤੀ ਦੇ ਪੱਖ ਤੋਂ ਕਮਜ਼ੋਰ ਹੋਵੇ, ਸੁਰਤ ਨਾ ਜੋੜ ਸਕਦਾ। ਧਿਆਨੀ ਹੋ ਸਕਦਾ ਬਹੁਤ ਵੱਡਾ ਧਿਆਨੀ ਹੋਵੇ, ਪਰ ਗਿਆਨ ਦੇ ਪੱਖ ਤੋਂ ਖਾਲੀ ਹੋਵੇ, ਕਿਉਂਕਿ ਗਿਆਨ ਵੀ ਤੇ ਸੁਰਤ ਜੋੜਨਾ ਵੀ ਇਹ ਸਤਿਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ, ਉਹਦੀ ਦਇਆ ਤੋਂ ਬਿਨਾਂ ਨਹੀਂ। ਸੁਰਤ ਜੁੜੇਗੀ ਨਿਰੰਕਾਰ 'ਚ ਤੇ ਉਹਦੀ ਕਿਰਪਾ ਦੇ ਦੁਆਰਾ ਕਿ ਗਿਆਨ ਹਾਸਲ ਹੋਏਗਾ ਤੇ ਉਹਦੀ ਕਿਰਪਾ ਦੇ ਦੁਆਰਾ ਹਾਸਲ ਹੋਏਗਾ। ਪਰ ਜਿਹੜੇ ਲੋਕ ਮਾਨਸਿਕ ਤਣਾਅ ਵਿੱਚ ਆ, ਮਾਨਸਿਕ ਰੋਗੀ ਬਣ ਗਏ, ਉਹਨਾਂ ਦੀ ਗੱਲ ਕਰਨ ਲੱਗਾ। ਬੜੇ ਐਸੇ ਲੋਕ ਜਿਹੜੇ ਧਰਮ ਦੀਆਂ ਕਿਤਾਬਾਂ ਪੜ੍ਹਦੇ ਹੋਏ, ਧਾਰਮਿਕ ਸਾਹਿਤ ਪੜ੍ਹਦੇ ਹੋਏ ਆਪਣੇ ਆਪ ਨੂੰ ਆਪਣੇ ਇਸ਼ਟ, ਆਪਣੇ ਰੱਬ ਵਰਗਾ ਜਾਣਨ ਲੱਗ ਪਏ। ਹੁਣ ਉਹ ਕੌਣ ਸਨ? ਉਹ ਮਾਨਸਿਕ ਰੋਗੀ ਸਨ। ਬੜੇ ਐਸੇ ਬਾਬੇ ਆ ਜਿਨ੍ਹਾਂ ਵੇਖਿਆ ਕਿ ਸਾਡਾ ਗੁਰੂ ਸੰਗਲ ਤੱਤੇ ਕਰਕੇ ਆਪਣੀ ਪਿੱਠ ਤੇ ਮਾਰਦਾ ਸੀ। ਹੁਣ ਉਹ ਮਾਨਸਿਕ ਰੋਗੀ ਜਦੋਂ ਬਣੇ, ਉਹਨਾਂ ਸੰਗਲ ਗਰਮ ਕਰਕੇ ਆਪਣੀ ਪਿੱਠ ਤੇ ਮਾਰਨੇ ਸ਼ੁਰੂ ਕਰ ਦਿੱਤੇ। ਰੱਬ ਤੇ ਨਹੀਂ ਨਾ ਮਿਲਿਆ, ਰੱਬ ਦੀ ਪ੍ਰਾਪਤੀ ਨਹੀਂ ਕੋਈ, ਪਰ ਲੋਕ ਡਰ ਗਏ, ਲੋਕਾਂ ਨੂੰ ਹੋ ਗਿਆ ਕਿ ਇਹਦੇ 'ਚ ਕੋਈ ਬਾਬਾ ਹੁੰਦਾ ਹੈ। ਕਿੱਦਾਂ ਦੇ ਪਖੰਡ ਕੀਤੇ ਅੱਗ ਨੂੰ, ਕਿਉਂਕਿ ਇਹ ਵੀ ਸਟੰਟ ਹੁੰਦੇ ਆ ਜੀ। ਜਿਹੜੇ ਬੰਦੇ ਸਟੰਟ ਕਰਦੇ ਉਹਨਾਂ ਨੂੰ ਪਤਾ ਵੀ ਆਹ ਚੀਜ਼ ਨੂੰ ਅੱਗ ਲੱਗਦੀ, ਆਹ ਚੀਜ਼ ਨੂੰ ਅੱਗ ਨਹੀਂ ਲੱਗਦੀ। ਉਦਾਂ ਦਾ ਸਿਸਟਮ ਕੱਲ ਵੀਰ ਦੱਸ ਰਿਹਾ ਸੀ, ਗੱਤਕੇ ਵਾਲੇ ਵੀ ਅੱਜ ਕੱਲ ਸਟੰਟ ਕਰਨ ਲੱਗ ਪਏ, ਗੱਤਕਾ ਨਹੀਂ ਰਿਹਾ। ਉਹ ਜਿਹੜੀ ਅੱਗ ਲਾ ਦਿੰਦੇ ਆ ਟਾਇਰ ਨੂੰ, ਉਹਦੇ ਉਹਦੇ ਤੇ ਪਹਿਲਾਂ ਉਹ ਸਲੋਸ਼ਨ ਲਾਉਂਦੇ ਆ, ਕਹਿੰਦੇ ਜਿਹਦੇ ਨਾਲ ਆਪਾਂ ਪੈਂਚਰ ਲਾਉਂਦੇ, ਕਹਿੰਦੇ ਫਿਰ ਉਹਨੂੰ ਅੱਗ ਲਾ ਦਿੰਦੇ ਆ। ਉਹ ਸਿਰਫ ਸਲੋਸ਼ਨ ਹੀ ਸੜਦਾ ਹੈ, ਅੱਗੇ ਸੇਕ ਨਹੀਂ ਜਾਂਦਾ, ਉਹ ਅੱਗ ਉੱਥੋਂ ਤੱਕ ਹੀ ਰਹਿੰਦੀ ਹੈ। ਉਹ ਜਿਹੜੀ ਟਾਇਰ ਨੂੰ, ਟੂਬ ਨੂੰ ਅੱਗ ਲਾਈ, ਸਿਰਫ ਉਹ ਮੱਚਦਾ। ਕਹਿੰਦੇ ਇੰਨੇ ਉਹ ਟੂਪਾਂ ਮਾਰ ਮਾਰ ਕੇ, ਬੋਰੀਆਂ ਪਾ ਪਾ ਕੇ ਅੱਗ ਫਿਰ ਬੁਝਾ ਦਿੰਦੇ ਆ। ਸਟੰਟ ਕਰਨਾ ਨਾ, ਇਦਾਂ ਹੀ ਧਰਮ ਦੀ ਦੁਨੀਆ 'ਚ ਵੀ ਲੋਕ ਸਟੰਟ ਕਰਦੇ ਆ।
ਜਿਹੜੇ ਅੱਗ ਬਾਲ ਕੇ ਆਪਣੇ ਮੂੰਹ 'ਚ ਪਾਉਂਦੇ ਆ, ਸਟੰਟੀ ਹੋਰ ਕੀ ਹੈ? ਕੀ ਦੱਸ ਰਿਹਾ ਕਿ ਇਦਾਂ ਰੱਬ ਮਿਲਦਾ? ਜਿਹੜੇ ਗਰਮ ਸੰਗਲ ਕਰ ਕਰਕੇ ਆਪਣੀ ਪਿੱਠ ਤੇ ਮਾਰ ਰਿਹਾ, ਸਟੰਟੀ ਹੋਰ ਕੀ ਹੈ? ਕੀ ਦੱਸ ਰਿਹਾ ਕਿ ਇਦਾਂ ਰੱਬ ਮਿਲਦਾ? ਇੰਨੇ ਕੁ ਜ਼ਿਆਦਾ ਲੋਕ ਪੈਦਾ ਹੋ ਗਏ ਆ, ਹੱਥਾਂ 'ਚ ਚੂੜੇ ਪਾਏ ਹੈਣ ਬੰਦੇ ਬਣੇ ਜਨਾਨੀਆਂ। ਉਹ ਮੈਂ ਗੱਲ ਕੀਤੀ ਸੀ ਕਿਤੇ, ਸ਼ਾਹ ਸੁਹਾਗਣ ਗੁਰੂ ਨਾਨਕ ਸਾਹਿਬ ਦੇ ਵਕਤ ਵੀ ਇਦਾਂ ਦਾ ਇੱਕ ਪਖੰਡੀ ਸੀ ਜਿਹੜਾ ਕਿ ਅੰਦਰ ਨਹੀਂ ਸੀ ਕਿਸੇ ਨੂੰ ਵੜਨ ਦਿੰਦਾ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ ਸੀ, ਕਹਿੰਦੇ ਮਰਦਾਨਿਆ ਚੱਲ ਚਲੀਏ, ਇਹਦੇ ਪੱਲੇ ਕੱਖ ਨਹੀਂ, ਕੱਲਾ ਪਖੰਡ ਹੈ। ਇਹ ਕਹਿ ਕੇ ਸਤਿਗੁਰੂ ਚਲੇ ਗਏ। ਬਾਅਦ ਚੋਂ ਉੱਥੇ ਲੜਾਈ ਹੋਈ ਤੇ ਲੜਾਈ ਵਿੱਚ ਉਹਦਾ ਸਾਰਾ ਡੇਰਾ ਉਜਾੜ ਕੇ ਰੱਖ ਦਿੱਤਾ ਉਹਨਾਂ ਦੋ ਗੁੱਟਾਂ ਨੇ। ਜਦੋਂ ਅੰਦਰ ਵੜੇ ਤੇ ਜਿਹੜਾ ਹੱਥਾਂ 'ਚ ਚੂੜਾ ਪਾਈ ਬੈਠਾ ਸੀ, ਆਪਣੇ ਆਪ ਨੂੰ ਰੱਬ ਦੀ ਸੁਹਾਗਣ ਗਿਣਦਾ ਸੀ, ਸੂਹੇ ਕੱਪੜੇ ਪਾ ਕੇ ਉਹ ਕਿਸੇ ਔਰਤ ਨਾਲ ਵਿਭਚਾਰ ਕਰ ਰਿਹਾ ਸੀ। ਉਹਨਾਂ ਫੜਿਆ, ਕੁੱਟਿਆ, ਡੇਰੇ ਚੋਂ ਕੱਢ ਦਿੱਤਾ, ਸਭ ਕੁਝ ਨੇਸਤੋ ਨਬੂਦ ਹੋ ਗਿਆ। ਇਦਾਂ ਦੇ ਬਾਬੇ ਜਿਹੜੇ ਬੰਦੇ ਨੇ ਤੇ ਚੂੜੇ ਪਾ ਕੇ ਜਨਾਨੀਆਂ ਬਣੀਆਂ, ਇਦਾਂ ਦੇ ਲੋਕ ਜਿਹੜੇ ਮਾਨਸਿਕ ਰੋਗੀ ਨੇ। ਇੱਕ ਗੱਲ ਕਰ ਬੜੇ ਮਹਾਨ ਵਿਦਵਾਨ ਦੀ ਹੈ, ਮੈਂ ਪੜ੍ਹ ਰਿਹਾ ਸੀ ਰਾਤ, ਤੇ ਉਹ ਕਹਿੰਦਾ ਕੋਈ ਮਨੁੱਖ ਮੇਰੇ ਕੋਲ ਆਇਆ, ਕਹਿੰਦਾ ਮੇਰੇ ਕੋਲ ਜਦੋਂ ਆਇਆ ਉਹ ਕਹਿੰਦਾ ਕਿ ਮੈਂ ਰਾਮ ਕ੍ਰਿਸ਼ਨ ਦਾ ਜੀਵਨ ਪੜ੍ਹ ਰਿਹਾ ਤੇ ਰਾਮ ਕ੍ਰਿਸ਼ਨ ਦਾ ਜੀਵਨ ਪੜ੍ਹਦਾ ਕਿ ਵੇਖਦਾ ਕਿ ਉਹਨਾਂ ਦਾ ਚਿਹਰਾ ਇਦਾਂ ਦਾ ਸੀ, ਉਹਨਾਂ ਦੇ ਰਾਲ ਟਪਕਦੀ ਰਹਿੰਦੀ ਸੀ ਹਰ ਵਕਤ, ਤੇ ਇਦਾਂ ਉਹਨਾਂ ਦੀ ਅਵਸਥਾ ਸੀਗੀ। ਰਾਮ ਕ੍ਰਿਸ਼ਨ ਦੇ ਜੀਵਨ ਚੋਂ ਉਹਨੇ ਪੜ੍ਹਿਆ, ਪਰ ਨਾਲ ਇਹ ਦੱਸ ਦਵਾਂ ਕਿ ਉਹਨੂੰ ਮਿਰਗੀ ਦਾ ਦੌਰਾ ਪੈਂਦਾ ਸੀ ਉਸ ਬੰਦੇ ਨੂੰ ਜਿਹੜਾ ਪੜ੍ਹਦਾ ਸੀ, ਕਿ ਜਦੋਂ ਉਹ ਜੁੜਦੇ ਸਨ ਉਹਨਾਂ ਦੇ ਮੂੰਹ ਚੋਂ ਝੱਗ ਨਿਕਲਦੀ ਸੀ। ਰਾਮ ਕ੍ਰਿਸ਼ਨ ਉਹ ਜੀਵਨ ਪੜ੍ਹਦਾ ਪੜ੍ਹਦਾ ਕਹਿੰਦਾ ਕਿ ਉਹਨਾਂ ਦੇ ਮੂੰਹ ਚੋਂ ਝੱਗ ਨਿਕਲਦੀ ਸੀ ਤੇ ਹੁਣ ਇਹਨੂੰ ਪੈਂਦਾ ਸੀ ਮਿਰਗੀ ਦਾ ਦੌਰਾ। ਜਿਹੜੇ ਮਾਨਸਿਕ ਰੋਗੀ ਨੇ ਉਹ ਕਈ ਵਾਰੀ ਆਪਣੇ ਇਸ਼ਟ ਦੇ ਜੀਵਨ ਨੂੰ ਪੜ੍ਹਦੇ ਪੜ੍ਹਦੇ ਆਪਣੇ ਵਰਗਾ ਬਣਾ ਲੈਂਦੇ ਆ, ਜਾਂ ਆਪ ਉਹਦੇ 'ਚ ਪੂਰਾ ਖੁੱਭ ਜਾਂਦੇ ਆ, ਕਿਉਂਕਿ ਇੱਕ ਐਕਟਰ ਐਵੇਂ ਕਰਦਾ। ਜਿਹੜਾ ਸਹੀ ਐਕਟਰ ਹੈ ਨਾ, ਉਹਨੂੰ ਜਿੱਦਾਂ ਦਾ ਰੋਲ ਦਿੱਤਾ ਜਾਂਦਾ ਹੈ ਉਹਦੇ ਵਿੱਚ ਹੂਬ ਹੂਬ ਖੁੱਭਣ ਦੀ ਕੋਸ਼ਿਸ਼ ਕਰਦਾ। ਅਸਲ ਐਕਟਰ ਜੋ ਹੈ ਉਹ ਕਿਰਦਾਰ ਨੂੰ ਉਸੇ ਤਰ੍ਹਾਂ ਨਿਭਾਉਣ ਦਾ ਯਤਨ ਕਰਦਾ ਤੇ ਤਾਂ ਉਹ ਐਕਟਰ ਜਿਹੜਾ ਵਧੀਆ ਲੱਗਦਾ। ਹੁਣ ਇਦਾਂ ਹੀ ਇਹਨਾਂ ਲੋਕਾਂ ਕੀਤਾ। ਉਹ ਕਹਿੰਦਾ ਜੀ ਮੈਂ ਜੀਵਨ ਪੜ੍ਹਦਾ ਉਹਨਾਂ ਦਾ, ਤੇ ਜੀਵਨ ਪੜ੍ਹਦੇ ਪੜ੍ਹਦੇ ਕਿਤੇ ਮੇਰੀ ਵੀ ਅਵਸਥਾ ਤੇ ਨਹੀਂ ਇਦਾਂ ਦੀ ਬਣ ਗਈ। ਮੇਰੇ ਉਹਨਾਂ ਦਾ ਜੀਵਨ ਪੜ੍ਹਦੇ ਪੜ੍ਹਦੇ ਕਿਤੇ ਮੇਰੀ ਵੀ ਏਡੀ ਉੱਚੀ ਅਵਸਥਾ ਤੇ ਨਹੀਂ ਹੋ ਗਈ ਕਿ ਮੇਰੇ ਮੂੰਹ ਚੋਂ ਵੀ ਝੱਗ ਨਿਕਲਦੀ ਹੈ। ਹੁਣ ਉਹਨੂੰ ਤੇ ਪੈਂਦਾ ਸੀ ਮਿਰਗੀ ਦਾ ਦੌਰਾ, ਤੇ ਜਦੋਂ ਮਿਰਗੀ ਦਾ ਦੌਰਾ ਪੈਂਦਾ ਮੂੰਹ ਚੋਂ ਝੱਗ ਨਿਕਲਦੀ ਹੈ। ਕਹਿੰਦਾ ਕਿ ਮੇਰੇ ਵੀ ਮੂੰਹ ਚੋਂ ਝੱਗ ਨਿਕਲਦੀ ਹੈ, ਮੈਨੂੰ ਦੱਸੋ ਕਿ ਮੈਂ ਉਹਨਾਂ ਦਾ ਜੀਵਨ ਪੜ੍ਹ ਰਿਹਾ ਸਾਂ, ਉਹਨਾਂ ਦੇ ਜੀਵਨ 'ਚ ਇਹ ਲਿਖਿਆ ਮਿਲਦਾ ਹੈ ਕਿ ਉਹਨਾਂ ਦੇ ਮੂੰਹ 'ਚੋਂ ਵੀ ਝੱਗ ਨਿਕਲਦੀ ਸੀ, ਕਿਤੇ ਇਹ ਮੇਰੀ ਅਵਸਥਾ ਤੇ ਨਹੀਂ ਬਣ ਗਈ ਰਾਮ ਕ੍ਰਿਸ਼ਨ ਵਰਗੀ। ਮਾਨਸਿਕ ਰੋਗੀ ਜਿਹੜੇ ਆ। ਹੁਣ ਉਹ ਵਿਦਵਾਨ ਜਿਹੜਾ ਕਹਿੰਦਾ ਮੈਂ ਸੋਚੀ ਪੈ ਗਿਆ ਵੀ ਜੇ ਇਹਨੂੰ ਇਹ ਕਹਿ ਦਿੱਤਾ, ਉਹਦੀਆਂ ਅੱਖਾਂ ਵੱਲ ਵੇਖਿਆ, ਜਿਹਨੂੰ ਇਹ ਕਹਿ ਦਿੱਤਾ ਵੀ ਨਹੀਂ ਤੇਰੀ ਇਹ ਅਵਸਥਾ ਨਹੀਂ, ਤੇ ਇਹਨੇ ਸੋਚਣਾ ਵੀ ਮੇਰੇ ਨਾਲ ਗਲਤ ਕੀਤਾ ਹੈ। ਦੂਸਰੀ ਗੱਲ ਕਹਿੰਦਾ ਜੇ ਮੈਂ ਇਹਨੂੰ ਇਹ ਕਹਿ ਦਿੱਤਾ ਨਾ ਵੀ ਹਾਂ ਤੇਰੀ ਅਵਸਥਾ ਹੈ, ਕਹਿੰਦਾ ਫਿਰ ਇਹਨੇ ਕੋਠੇ ਚੜ੍ਹ ਕੇ ਰੌਲਾ ਪਾਣਾ ਵੀ ਗੁਰੂ ਤੇ ਅਸਲ 'ਚ ਇਹੀ ਏ, ਜਿਸ ਬਾਤ ਵਿਦਵਾਨ ਨਾਲ ਉਹ ਗੱਲ ਕਰ ਰਿਹਾ ਸੀ। ਕਹਿੰਦਾ ਫਿਰ ਇਹਨੇ ਮੈਨੂੰ ਗੁਰੂ ਬਣਾ ਲਿਆ ਬੁਲਾਣਾ ਤੇ ਕੋਠੇ ਚੜ੍ਹ ਕੇ ਰੌਲਾ ਪਾਣਾ ਵੀ ਅਸਲ ਵਿੱਚ ਜੇ ਕੋਈ ਗੁਰੂ ਹੈ ਤੇ ਆਹ ਬੰਦਾ ਹੈ, ਇਹ ਅਸਲ 'ਚ ਗੁਰੂ ਹੈ। ਕਿਉਂ? ਕਿਉਂਕਿ ਉਹਨੇ ਉਹਦੀ ਵਡਿਆਈ ਕਰ ਦਿੱਤੀ, ਉਹਨੇ ਉਹਦੀ ਉਸਤਤ ਕਰ ਦਿੱਤੀ। ਮਾਨਸਿਕ ਰੋਗੀ ਨੇ ਜਿਹੜੇ ਲੋਕ, ਉਹ ਆਪਣੀ ਵਡਿਆਈ ਆਪਣੀ ਪ੍ਰਭੁਤਾ ਦੇ ਭੁੱਖੇ ਹੁੰਦੇ ਆ ਵੀ ਸਾਡੀ ਕੋਈ ਉਸਤਤ ਕਰੇ, ਸਾਡੀ ਕੋਈ ਵਡਿਆਈ ਕਰੇ, ਸਾਡੀ ਕੋਈ ਉਪਮਾ ਕਰੇ। ਤੇ ਫਿਰ ਉਹ ਆਪਣੇ ਆਪ ਨੂੰ ਲੋਕਾਂ 'ਚ ਦਰਸਾਉਣਾ ਚਾਹੁੰਦੇ ਆ। ਉਹਨਾਂ ਦਾ ਮਕਸਦ ਇਹ ਨਹੀਂ ਕਿ ਸਾਨੂੰ ਉਹ ਰੱਬ ਮਿਲਿਆ ਜਿਸ ਰੱਬ ਬਾਰੇ ਅਸੀਂ ਪੜ੍ਹ ਰਹੇ ਸਾਂ, ਜਿਸ ਰੱਬ ਬਾਰੇ ਅਸੀਂ ਸੋਚਦੇ ਨਹੀਂ। ਉਹਨਾਂ ਦਾ ਮਕਸਦ ਹੁੰਦਾ ਦੁਨੀਆ ਨੂੰ ਦੱਸਣਾ ਤੇ ਆਪਣੇ ਬਾਰੇ ਦੱਸ ਕੇ ਦੁਨੀਆ ਤੋਂ ਪ੍ਰਭੁਤਾ ਖੱਟਣੀ। ਇਹੀ ਤੇ ਲੋਕ ਕਰ ਰਹੇ, ਜਿੰਨੇ ਬਾਬੇ ਆ ਇਹੀ ਕੁਝ ਕਰ ਰਹੇ ਆ ਕਿ ਅਸੀਂ ਲੋਕਾਂ ਨੂੰ ਇਸ ਤਰ੍ਹਾਂ ਦੱਸਾਂਗੇ, ਸਾਡੇ 'ਚ ਆਹ ਬਾਬਾ ਆਉਂਦਾ, ਸਾਡੇ 'ਚ ਉਹ ਬਾਬਾ ਆਉਂਦਾ, ਤੇ ਲੋਕ ਫਿਰ ਮਗਰ ਲੱਗ ਜਾਂਦੇ। ਮਾਨਸਿਕ ਰੋਗੀ ਜਿਹੜੇ ਲੋਕ ਆ ਨਾ, ਆਪਣੀ ਪ੍ਰਭੁਤਾ ਚਾਹੁੰਦੇ ਤੇ ਫਿਰ ਉਹ ਲੋਕਾਂ ਨੂੰ ਦੱਸਣਾ ਸ਼ੁਰੂ ਕਰਦਾ। ਜਿਹੜਾ ਅਸਲ ਜੁੜਿਆ ਹੋਏਗਾ, ਜਿਹਦੀ ਅਸਲ ਸੁਰਤ ਜੁੜੀ ਹੋਏਗੀ, ਉਹ ਭੰਡੀ ਪ੍ਰਚਾਰ ਆਪਣਾ ਨਹੀਂ ਕਰੇਗਾ, ਉਹ ਲੋਕਾਂ ਵਿੱਚ ਆਪਣਾ ਪ੍ਰਚਾਰ ਨਹੀਂ ਕਰੇਗਾ, ਕਿਉਂਕਿ ਉਹਦੀ ਸੁਰਤ ਜੁੜੀ ਹੋਈ ਹੈ। ਉਹ ਅੱਗੇ ਲੰਘਣਾ ਚਾਹੁੰਦਾ ਹੈ, ਉਹ ਲੋਕਾਈ ਤੱਕ ਸੀਮਤ ਨਹੀਂ ਰਹਿਣਾ ਚਾਹੁੰਦਾ। ਜਿਹੜੇ ਲੋਕਾਂ ਤੱਕ ਸੀਮਤ ਰਹਿਣਾ ਚਾਹੁੰਦੇ ਆ, ਉਹ ਆਪਣੇ ਬਾਰੇ ਰੌਲਾ ਪਾਉਂਦੇ। ਕਹਿੰਦੇ ਜੇ ਮੈਂ ਇਹਨੂੰ ਕਹਿ ਦਿੱਤਾ, ਇਹਨੇ ਮੈਨੂੰ ਗੁਰੂ ਬਣਾ ਲੈਣਾ ਤੇ ਫਿਰ ਆਪ ਵੀ ਗੁਰੂ ਬਣ ਜਾਣਾ, ਲੋਕਾਂ ਨੂੰ ਦੱਸਦਾ ਫਿਰੇਗਾ ਮੇਰੇ ਚ ਰਾਮ ਕ੍ਰਿਸ਼ਨ ਜੀ ਆਉਂਦੇ ਆ, ਮੇਰੀ ਏਡੀ ਉੱਚੀ ਅਵਸਥਾ ਹੋ ਗਈ ਹੈ, ਮੇਰੀ ਇਹ ਅਵਸਥਾ ਬਣ ਗਈ। ਇਸ ਲਈ ਧਿਆਨ ਲਾਉਣਾ, ਸੁਰਤ ਜੋੜਨੀ, ਗਿਆਨ ਹਾਸਲ ਕਰਨਾ ਉਹਦੀ ਕਿਰਪਾ ਤੋਂ ਬਿਨਾ ਨਹੀਂ। ਬੜੇ ਐਸੇ ਲੋਕੀ ਗਿਆਨ ਹਾਸਲ ਕਰਦੇ ਕਰਦੇ ਅਗਿਆਨੀ ਬਣ ਗਏ, ਬੜੇ ਐਸੇ ਲੋਕੀ ਧਿਆਨ ਧਰਦੇ ਧਰਦੇ ਪਾਗਲ ਹੋ ਗਏ, ਮਾਨਸਿਕ ਰੋਗੀ। ਜਿੰਨਾ ਇਹ ਜਾਣਨ ਲੱਗ ਪਏ। ਹੁਣ ਪੈਂਦਾ ਮਿਰਗੀ ਦਾ ਦੌਰਾ ਵੀ, ਭਰਾਵਾ ਤੂੰ ਮਿਰਗੀ ਦਾ ਇਲਾਜ ਕਰਾ, ਤੇਰੀ ਅਵਸਥਾ ਥੋੜਾ ਬਣੀ ਹੈ, ਤੈਨੂੰ ਤੇ ਦੌਰਾ ਪੈਂਦਾ। ਪਰ ਉਹ ਸਮਝ ਰਿਹਾ ਕਿ ਮੇਰੀ ਸ਼ਾਇਦ ਅਵਸਥਾ ਬਣ ਗਈ। ਦੂਸਰੀ ਗੱਲ ਧਿਆਨ, ਕਹਿੰਦੇ ਧਰਮ ਗੁਰੂ ਸੀ ਕੋਈ, ਉਹ ਧਰਮ ਦਾ ਪ੍ਰਚਾਰ ਕਰ ਰਿਹਾ ਤੇ ਬਹੁਤੇ ਲੋਕਾਂ ਦੀ ਆਦਤ ਹੁੰਦੀ ਏ, ਮਾਫ ਕਰਨਾ, ਘਰ ਤੇ ਸੌਂਦੇ ਹੀ ਸੌਂਦੇ ਨੇ, ਪਰ ਜਦੋਂ ਦੀਵਾਨ 'ਚ ਬੈਠੇ ਹੋਣ, ਕੀਰਤਨ ਚੱਲਦਾ ਹੋਵੇ, ਕਥਾ ਚੱਲਦੀ, ਉੱਥੇ ਵੀ ਸੌਂ ਜਾਂਦੇ ਆ। ਉਹ ਰੁਕਨਦੀਨ ਤੇ ਉਹਦੇ ਘਰ ਦੀ ਗੁਲਜ਼ਾਨ, ਉਹ ਦੋਵੇਂ ਜਣੇ ਆਏ। ਧਰਮ ਗੁਰੂ ਪ੍ਰਚਾਰ ਕਰ ਰਿਹਾ ਸੀ ਤੇ ਉਹਦੇ ਘਰ ਵਾਲੀ ਬੀਬਾ ਸੌਂ ਗਈ, ਖਰਾੜੇ ਮਾਰਨ ਲੱਗ। ਉਹ ਧਰਮ ਗੁਰੂ ਨੂੰ ਬੜਾ ਗੁੱਸਾ ਆਇਆ ਕਿ ਮੈਂ ਪ੍ਰਚਾਰ ਕਰ ਰਿਹਾ, ਸੌਂ ਗਈ। ਉਹਨੇ ਵੇਖਿਆ ਉਹਦੇ ਵੱਲ ਇੱਕ ਵਾਰੀ, ਦੋ ਵਾਰੀ, ਉਹਨੇ ਬੜੀ ਵਾਰੀ ਮਾਈਕ ਵੀ ਖੜਕਾਇਆ, ਇਸ਼ਾਰਾ ਵੀ ਕੀਤਾ, ਪਰ ਉਹ ਮਸਤ ਰਹੀ।
ਥੋੜੇ ਸਮੇਂ ਬਾਅਦ ਉਹਦਾ ਜਿਹੜਾ ਪਤੀ ਸੀ ਨਾ, ਉਹ ਉੱਠ ਕੇ ਚਲਾ ਗਿਆ ਬਾਹਰ ਨੂੰ। ਉਹਨੂੰ ਫਿਰ ਗੁੱਸਾ ਆਇਆ ਵੀ ਘਰ ਵਾਲੀ ਤੇ ਸੁੱਤੀ ਹੈ, ਠੀਕ ਹੈ, ਪਰ ਇਹਦੇ ਘਰ ਵਾਲਾ ਉੱਠ ਕੇ ਕਿਉਂ ਚਲਾ ਗਿਆ? ਉਹਨੇ ਬੜਾ ਗੁੱਸਾ ਮਨ ਵਿੱਚ। ਜਦੋਂ ਸਮਾਪਤੀ ਹੋਈ, ਉਹਦੇ ਘਰ ਵਾਲੀ ਨੂੰ ਲੋਕਾਂ ਨੇ ਠਾਇਆ ਵੀ ਉੱਠ, ਉੱਠ ਗਈ। ਉਹ ਧਰਮ ਗੁਰੂ ਨੇ ਆਪਣੇ ਕੋਲ ਬੁਲਾ ਲਿਆ। ਕਈ ਵਾਰੀ ਸਾਨੂੰ ਇਹ ਲੱਗਦਾ ਵੀ ਸ਼ਾਇਦ ਇਹਨੇ ਧਿਆਨ ਜੋੜਿਆ ਤੇ ਹੁੰਦਾ ਬੰਦੇ ਸੁੱਤੇ ਹੀ ਨੇ। ਉਹ ਕਹਿੰਦਾ ਵੀ ਇਹ ਦੱਸ ਕਿ ਤੂੰ ਸੁੱਤੀ ਕਿਉਂ ਸੀ ਤੇ ਮੈਂ ਕਿੰਨੀ ਵਾਰੀ ਸੁਚੇਤ ਕਰਨ ਦਾ ਯਤਨ ਕੀਤਾ। ਉਹ ਕਹਿੰਦੀ ਮੈਨੂੰ ਨਹੀਂ ਪਤਾ ਲੱਗਾ। ਚੱਲ ਤੂੰ ਤੇ ਸੁੱਤੀ ਸੁੱਤੀ, ਪਰ ਤੇਰੇ ਘਰ ਵਾਲਾ ਉੱਠ ਕੇ ਵਿਚਾਲੋਂ ਦੀ ਚਲਾ ਗਿਆ, ਉਹ ਕਿਉਂ ਚਲਾ ਗਿਆ? ਕੀ ਮੇਰੀਆਂ ਵਿਚਾਰਾਂ ਚੰਗੀਆਂ ਨਹੀਂ ਲੱਗੀਆਂ, ਮਾੜੀਆਂ ਲੱਗੀਆਂ ਕਿ ਉਹ ਵਿਚਾਲੋਂ ਦੀ ਉੱਠ ਕੇ ਚਲਾ ਗਿਆ? ਹੁੰਦਾ ਨਾ ਪ੍ਰਚਾਰਕ ਨੂੰ, ਕਥਾਵਾਚਕ ਨੂੰ, ਪ੍ਰੀਚਰ ਨੂੰ ਹੁੰਦਾ ਕਿ ਜੇ ਕੋਈ ਬੰਦਾ ਸੁੱਤਾ ਹੋਵੇ ਜਾਂ ਕੋਈ ਉੱਠ ਕੇ ਚਲਾ ਜਾਵੇ। ਹੁਣ ਉਹਨੇ ਇਦਾਂ ਉਹਨੂੰ ਪੁੱਛਿਆ, ਘਰ ਵਾਲੀ ਨੇ ਜਵਾਬ ਦਿੱਤਾ, ਕਹਿੰਦੀ ਜੀ ਉਹਨੂੰ ਨੀਂਦ ਵਿੱਚ ਚੱਲਣ ਦੀ ਆਦਤ ਹੈ। ਉਹਨੂੰ ਇਹ ਸੀ, ਕਈ ਬੰਦੇ ਹੁੰਦੇ ਆ ਜਾਗਦੇ ਹੋਏ ਵੀ ਸੁੱਤੇ ਹੁੰਦੇ ਆ, ਜਿਨ੍ਹਾਂ ਦੀਆਂ ਅੱਖਾਂ ਦਿਸਦੀਆਂ ਵੀ ਇਹ ਜਾਗ ਰਹੇ ਆ, ਪਰ ਉਹ ਨੀਂਦ 'ਚ ਹੁੰਦੇ ਆ। ਬੜੇ ਲੋਕ ਐਸੇ ਆ, ਅਸੀਂ ਵੀ ਜਾਗਦੇ ਹੋਏ ਸੁੱਤੇ ਹੋਏ ਹਾਂ। ਤਾਂ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿ ਰਹੇ ਆ, ਜਾਗ ਲੇਖੋ ਰੇ ਮਨਾ ਜਾਗ ਲੇਖੋ, ਕਾਹੇ ਗਾਫਲ ਸੋਇਆ। ਹੁਣ ਜਦੋਂ ਉਹਨੇ ਇਹ ਗੱਲ ਕਹੀ ਨਾ ਵੀ ਉਹਨੂੰ ਨੀਂਦ 'ਚ ਚੱਲਣ ਦੀ ਆਦਤ ਹੈ, ਤੇ ਉਹ ਜਿਹੜਾ ਧਰਮ ਗੁਰੂ ਸੀ, ਕਹਿੰਦੇ ਉਹ ਪਾਣੀ ਪਾਣੀ ਹੋ ਗਿਆ। ਮੈਂ ਸੋਚਦਾ ਹਾਂ ਵੀ ਸ਼ਾਇਦ ਇਹ ਅੱਖਾਂ ਖੋਲ ਕੇ ਬੈਠਾ ਸੁਣਦਾ ਹੋਵੇਗਾ। ਇਹਦੇ ਘਰ ਵਾਲੀ ਵੀ ਸੁੱਤੀ ਤੇ ਇਹ ਵੀ ਬੰਦਾ ਸੁੱਤਾ ਹੀ ਹੈ ਜਿਹੜਾ ਨੀਂਦ 'ਚ ਚੱਲ ਕੇ ਆ ਗਿਆ। ਸੋ ਇਸ ਲਈ ਬੜੇ ਲੋਕ ਐਸੇ ਆ ਜਿਹੜੇ ਧਰਮ ਦੀ ਦੁਨੀਆ 'ਚ ਸਿਰਫ ਤੇ ਸਿਰਫ ਮਾਨਸਿਕ ਰੋਗੀ ਆ, ਪ੍ਰਾਪਤੀ ਕੁਛ ਨਹੀਂ, ਨਾ ਗਿਆਨ ਹਾਸਲ ਕੀਤਾ ਨਾ ਹੀ ਧਿਆਨ ਜੋੜ ਸਕਿਆ। ਸੋ ਗਿਆਨ ਧਿਆਨ ਜੋ ਤੁਧ ਭਾਈ, ਕਹਿੰਦੇ ਸਤਿਗੁਰੂ ਜੋ ਤੈਨੂੰ ਭਾ ਜਾਏ ਉਹ ਗਿਆਨ ਚੰਗਾ ਹੈ, ਜੋ ਤੈਨੂੰ ਭਾ ਜਾਏ ਉਹ ਧਿਆਨ ਚੰਗਾ ਹੈ। ਗਿਆਨ ਹੀ ਕਮਾਉਣਾ ਤੇਰੀ ਕਿਰਪਾ ਤੋਂ ਬਿਨਾ ਨਹੀਂ ਕਮਾਇਆ ਜਾ ਸਕਦਾ। ਧਿਆਨੀ ਬਣਨਾ ਤੇ ਤੇਰੀ ਕਿਰਪਾ ਤੋਂ ਬਿਨਾ ਧਿਆਨੀ ਵੀ ਨਹੀਂ ਬਣਿਆ। ਸੋਈ ਜਪ।